ਮੇਂਦਰੋ ਦੇਵੀ ਕਿਹੜਾ ਪਿੰਡ ਹੈਗਾ ਆ ਚਾਂਦੂ ਠੀਕ ਹੈ ਤਾਂ ਜਿਹੜੀ ਤੁਹਾਡੀ ਚਾਂਦੂ ਪਿੰਡ ਦੀ ਜ਼ਮੀਨ ਹੈ ਤੁਹਾਡੀ ਉਹਦੇ ਤੇ ਝੀਲ ਬਣਾਈ ਜਾ ਰਹੀ ਹੈਗੀ ਤਾਂ ਕੀ ਕਹਿਣਾ ਚਾਹੋਗੇ ਨਹੀਂ ਜੀ ਸਾਨੂੰ ਕੋਈ ਲੋੜ ਨਹੀਂ ਸਾਨੂੰ ਝੀਲ ਦੀ ਕੋਈ ਲੋੜ ਨਹੀਂ ਸਾਡੇ ਨਿੱਕੇ ਨਿੱਕੇ ਬੱਚੇ ਨੇ ਤੇ ਇਸ ਤੋਂ ਸਾਨੂੰ ਉਂ ਹੀ ਮਾਰਦੇ ਹਨ ਤੇ ਝੀਲ ਚੂਲ ਦੀ ਸਾਨੂੰ ਕੋਈ ਲੋੜ ਨਹੀਂ ਅਸੀਂ ਮਸਾਂ ਰੋਟੀ ਖਾ ਰਹੇ ਆ ਟੈਂਪਾਸ ਕਰ ਰਹੇ ਆ ਅੱਜ ਕੱਲ ਤਾਂ ਕੋਈ ਵਟਾਂ ਤੋਂ ਪੱਠੇ ਨਹੀਂ ਵੱਡਣ ਦਿੰਦਾ ਡੰਗਰ ਅਸੀਂ ਨਹੀਂ ਰੱਖਦੇ ਜੇ ਕੋਈ ਰੱਖਾਂਗੇ ਤੇ ਜਿਹਦੇ ਕੋਲ ਜ਼ਮੀਨ ਹੋਏਗੀ ਤਾਂ ਹੀ ਰੱਖੇਗਾ ਕੋਈ ਜ਼ਿਮੀਂਦਾਰ ਗੱਲ ਪਹਿ ਜਾਂਦੇ ਨੇ ਜੀ ਸਾਡੇ ਹੱਥ ਬਣ ਕੇ ਬੇਨਤੀ ਐ ਮੇਰੀਆਂ ਚਾਰ ਪੋਤੀਆਂ ਨੇ ਮਾਂ ਬਾਰੀ ਮੈਂ ਉਹਨਾਂ ਨੂੰ ਪਾਲਣਾ ਕਰ ਰਹੀਆਂ ਛੀਕ ਨਾਲਾ ਥਾ ਹੈਗੀ ਦੋ ਮੁੰਡੇ ਨੇ ਉਹ ਅੱਢ ਨੇ ਮੈਂ ਉਹਨਾਂ ਦੀ ਪਾਲਣਾ ਕਰ ਰਹੀ ਦੋ ਦੋ ਕਨਾਲਾ ਸਾਨੂੰ ਥਾ ਆਈਏ ਜੇ ਉਹ ਵੀ ਇਹ ਸਾਡੇ ਕੋਲ ਖੋਣਗੇ ਤੇ ਫੇਰੇ ਗਵਰਨਮੈਂਟ ਜੁਗੇ ਚੰਗੀ ਗੱਲ ਨਹੀਂ ਪਰ ਸਰਕਾਰ ਕਹਿੰਦੀ ਝੀਲ ਬਣਾ ਕੇ ਘੱਗਰ ਦਾ ਪਾਣੀ ਜਿਹੜਾ ਚੜ ਜਾਂਦਾ ਉਹਨੂੰ ਰੋਕਣਾਗਾ ਹਾਂਜੀ ਸਾਨੂੰ ਕੋਈ ਲੋੜ ਨਹੀਂ ਅਸੀਂ ਕੋਈ ਨਹੀਂ ਡੁੱਬਦੇ ਜੇ ਡੁੱਬ ਜਾਵਾਂਗੇ ਤੇ ਸਗਾ ਚੰਗਾ ਭਰਾ ਮਰ ਜਾਵਾਂਗੇ ਸਾਨੂੰ ਕੋਈ ਲੋੜ ਨਹੀਂ ਸਾਨੂੰ ਝੀਲ ਦੀ ਲੋੜ ਹੀ ਕੋਈ ਨਹੀਂ ਕਿਸੇ ਹੋਰ ਪਿੰਡ ਜਾ ਕੇ ਜੀ ਬਣਾ ਦਿਓ ਆਏ ਤੇ ਅਸੀਂ ਪਾਲਣਾ ਕਰ ਰਹੇ ਆ ਇਹ ਚ ਢਿੱਡ ਪਾਲ ਰਹੇ ਆ ਇਹ ਤੁਸੀਂ ਖੋ ਕੇ ਲੈ ਜਾਓਗੇ ਸਾਡੇ ਪੱਲੇ ਕੀ ਰਹੂਗਾ ਸਾਨੂੰ ਜੀ ਕੋਈ ਚੀਲ ਦੀ ਲੋੜ ਨਹੀਂ ਨਾ ਸਾਨੂੰ ਮਾਰ ਮਿਲਦੀ ਨਾ ਸਾਨੂੰ ਲੋੜ ਐਸੀ ਇਹ ਕੋਈ ਥੋੜੇ ਬਹੁਤ ਜਿਹੜੇ 10 ਕਿਲੋ ਦਾਣੇ ਬਣ ਜਾਂਦੇ ਨੇ ਬੱਚਿਆਂ ਦੇ ਖਾਣ ਨੂੰ ਜਾਂਦੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਸਾਨੂੰ ਤੇ ਬਸ ਇਹ ਪਹਿਲੀ ਚਾਹੀਦੀ ਐ ਸਾਨੂੰ ਹੋਰ ਸਾਨੂੰ ਕੋਈ ਨਹੀਂ ਇਸ ਤੋਂ ਸਾਨੂੰ ਭਾਵੇਂ ਉਹ ਮਾਰ ਦੇਣ ਉਹ ਚੰਗਾ ਹੈਗਾ ਬਿਲਕੁਲ ਆਪਾਂ ਆਣ ਕੇ ਮਾਰ ਜਾਣ ਗੋਲੀਆਂ ਨਾਲ ਅਸੀਂ ਆਏ ਵੀ ਨਹੀਂ ਕਰਦੇ ਤਾਂ ਜੇ ਜਮੀਰ ਬਣਾਉਂਦੇ ਆ ਪ੍ਰੋਜੈਕਟ ਦਾ ਤੁਸੀਂ ਬਣਾ ਦੇਣਾ ਕਿਵੇਂ ਜਿਹ ਪ੍ਰੋਜੈਕਟ ਬਣਾਉਂਦੇ ਨਾ ਲੋੜ ਨਹੀਂ ਸਾਨੂੰ ਨਹੀਂ ਬਣਾਉਂਦੇ ਕੋਈ ਲੋੜ ਨਹੀਂ ਬਲ ਕਿਸ ਹੋਰ ਪਿੰਡਾਂ ਚ ਕੱਢ ਦਿਓ ਸਾਨੂੰ ਕੋਈ ਲੋੜ ਨਹੀਂ ਕਾ ਗਰ ਚੂੰ ਚ ਡੁੱਬ ਕੇ ਮਰਦੇ ਆਂ ਫਾਜੀ ਸਾਨੂੰ ਕਿਸੇ ਦੀ ਵੀ ਲੋੜ ਨਹੀਂ ਸਾਡੇ ਕੋਲ ਜਿਹੜੀ ਦੋ ਦੋ ਕਨਾਲਾਂ ਜ਼ਮੀਨ ਹੈ ਨਾ ਇਹ ਸਾਡੇ ਕੋਲ ਰਹਿਣੀ ਚਾਹੀਦੀ ਠੀਕ ਹੈ ਬਿਲਕੁਲ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਕਿਸੇ ਹੋਰ ਪਾਸੇ ਕਰ ਦਿਓ ਕੋ ਸਾਡਾ ਪਿੰਡ ਤਾਂ ਨਹੀਂ ਹੈਗਾ ਹੋਰ ਵਾਧੂ ਪਿੰਡ ਰ ਹੈ ਉਹਨਾਂ ਕੋਲ ਤੇ ਕਰਦੀ ਵੀ ਸਾਡੇ ਕੋਲ ਤੇ ਕਰਦੀ ਕੋਈ ਖੇਤੀ ਨਹੀਂ ਸਾਡੇ ਕੋਲ ਇਹ ਹੀ ਨੇ ਜਿਹੜੇ ਦੋ ਦੋ ਕਨਾਲਾਂ ਨੇ ਨਾਮ ਹੈ ਆਪਣਾ ਭਾਵਾਂ ਦੇ ਵੀ ਕਿਹੜਾ ਪਿੰਡ ਹੈ ਜੀ ਚੰਦੂ ਕਿਵੇਂ ਦੇਖਦੇ ਹੋ ਕਿ ਜਿਹੜਾ ਉੱਥੇ ਝੀਲ ਬਣਾ ਰਹੇ ਨੇ ਤੁਹਾਡੀ ਮੈਂ ਜੀ ਇੱਥੇ ਨਹੀਂ ਸਾਨੂੰ ਲੋੜ ਨਹੀਂ ਹੈ ਹਾਂ ਸਾਡੇ ਜੀ ਛੋਟੇ ਛੋਟੇ ਬੱਚੇ ਨੇ ਸਾਡੀ ਨੋ ਮਰੀ ਹੈਗੀ ਦੋ ਪੋਤੇ ਨੇ ਦੂਜੀ ਨੋ ਆਈ ਹੈਗੀ ਉਹ ਤੈਨੂੰ ਪਤਾ ਲੱਗੇਗੀ ਪੋਤੇ ਹੈਗੇ ਦੋ ਉਹ ਪਾਲਣਾ ਕਰੀ ਜਾਂਦੇ ਆ ਇਹ ਛੇ ਛੇ ਕਨਾਲਾਂ ਜਗ੍ਹਾ ਹੈਗੀ ਸਾਡੇ ਕੋਲ ਮਸਾਂ ਟਾਈਮ ਪਾਸ ਕਰਦੇ ਪਹਿਲਾਂ ਵੀ ਛੋਟੇ ਛੋਟੇ ਬੱਚੇ ਸੀਗੇ ਜਦੋਂ ਦੇ ਆਦਮੀ ਮਰੇ ਨੇ ਟਾਈਮ ਪਾਸ ਕਰੀ ਜਾਂਦੇ ਹੈਗੇ ਹੋਰ ਸਾਡੇ ਕੋਲ ਕੋਈ ਹਿੱਲਾ ਨਹੀਂ ਹੈਗਾ ਸਾਡੇ ਕੋਲ ਤੇ ਇਹ ਹੀ ਲਾ ਹੈਗਾ ਬਸ ਤੇ ਇਹ ਵੀ ਜੇ ਸਾਡੇ ਕੋਲ ਗਵਰਨਮੈਂਟ ਖਾਊਗੀ ਤੇ ਗਵਰਨਮੈਂਟ ਦਾ ਕਿੱਥੇ ਭਲਾ ਹੋਊਗਾ ਅਸੀਂ ਕਿੱਧਰ ਜਾਵਾਂਗੇ ਫੇਰ ਬਸ ਇਹ ਹੈਗਾ ਸਾਡੀ ਤੇ ਇਹ ਬੇਨਤੀ ਹੈਗੀ ਵੀ ਇੱਥੇ ਨਹੀਂ ਬੰਦਨੀ ਚਾਹੀਦੀ ਸਰਕਾਰ ਕਹਿੰਦੀ ਪਾਣੀ ਰੋਕਣਾ ਵੀ ਨਹੀਂ ਇੱਥੇ ਨਹੀਂ ਅਸੀਂ ਕੋਹਲੀ ਡੁੱਬ ਕੇ ਮਰਦਿਆਂ ਅਸੀਂ ਲੰਗਦਿਆਂ ਨਾਰੀ ਵੀ ਇਧਰੋਂ ਲੰਗਦਿਆਂ ਅਸੀਂ ਡੁੱਬ ਕੇ ਕੋਹਣੀ ਮਰੀਆਂ ਅੱਜ ਸਾਨੂੰ ਹੋ ਗਏ 60-60 ਸਾਲ ਬਹਿਣ ਜਾਣੂ ਅਸੀਂ ਤਾਂ ਕੋਹਣੀ ਮਰੀਆਂ ਇੱਥੇ ਹੀ ਹੈਗੀਆਂ ਤੇ ਸਾਡਾ ਜੀ ਇਹ ਮਸਲਾ ਹੱਲ ਕਰਿਓ ਤੁਸੀਂ ਸਾਨੂੰ ਇਹ ਨਹੀਂ ਝੀਲ ਸਾਨੂੰ ਚਾਹੀਦੀ بس ਸਾਨੂੰ ਤੇ ਇਹ ਸਾਨੂੰ ਇਹ ਜਿਹੜੇ ਦੋ ਦੋ ਤਿੰਨ ਤਿੰਨ ਕਨਾਣਾ ਇਹ ਹੀ ਸਾਨੂੰ ਚਾਹੀਦਿਆਂ ਕੋਈ ਅਸੀਂ ਪੱਠੇ ਬੀਜ ਲੈਂਦੇ ਕੋਈ ਕਣਕ ਕਰ ਲੈਂਦੇ ਹੈਗੀਆਂ بس ਇਹ ਟਾਈਮ ਪਾਸ ਕਰੀ ਜਾਂਦੇ ਹੈਗੀਆਂ ਔਰ ਸਾਡੇ ਕੋਈ ਆਏ ਨਹੀਂ ਜੀ ਕੀ ਨਾਮ ਹੈ ਆਪਣਾ ਰਾਂਝਾ ਰਾਮਵਰਤੀਆ ਪਿੰਡ ਚੰਦੂ ਰਾਂਝਾ ਜੀ ਕਿਵੇਂ ਦੇਖਦੇ ਹੋ ਕਿ ਜਿਹੜਾ ਹੁਣ ਸਰਕਾਰ ਆ 20 ਏਕੜ ਜਮੀਨ ਤੇ ਪ੍ਰੋਜੈਕਟ ਲਾਉਣ ਜਾ ਰਹੀ ਆ ਕਿੱਥੇ ਉਹ ਜ਼ਮੀਨ ਹੈ ਕਿਤੇ ਹੁਣ ਕੀ ਸਟੇਟਸ ਆ ਇਹ ਇਸ ਤਰ੍ਹਾਂ ਇਹ ਪਿੰਡ ਚੰਦੂ ਦੇ ਵਿੱਚ ਸ਼ਾਮਲਾ ਜਿਹੜੀ ਜ਼ਮੀਨ ਹੈ 136 ਕਿੱਲੇ ਸਾਨੂੰ ਰਿਜ਼ਰਵੇਸ਼ਨ ਦੇ ਤੌਰ ਤੇ ਮਿਲੀ ਹੋਈ ਜਿਹੜਾ ਇੱਕ ਇੱਕ ਕਿੱਲਾ ਕਿਸੇ ਨੂੰ 4 ਕਨਾਲ 5 ਕਨਾਲ 6 ਕਨਾਲ ਇਹ ਮਤਲਬ ਕਿ ਸਿੰਚਾਈ ਕਰ ਰਹੇ ਹਰ ਸਾਲ ਇਹ ਦੇ ਵਿੱਚ ਜਿਹੜੇ ਗਰੀਬ ਆਦਮੀ ਨੇ ਗਰੀਬ ਪਰਿਵਾਰ ਨੇ ਇਹ ਜੁੜੇ ਹੋਏ ਨੇ ਤੇ ਵਾਹੀਯੋਗ ਜ਼ਮੀਨ ਹੈ ਜਿਹੜੀ ਆਪਣਾ ਬੀਜ ਕੇ ਗੁਜ਼ਾਰਾ ਕਰ ਰਹੇ ਆ ਪਰ ਸਰਕਾਰ ਕਹਿੰਦੀ ਵੀ ਇੱਥੇ ਝੀਲ ਬਣਾਉਂਗੇ ਪਰ ਘੱਗਰ ਚਾ ਹਾਂ ਹੁਣ ਸਾਨੂੰ ਪਤਾ ਲੱਗਿਆ ਕਿ ਸਰਕਾਰ ਇੱਥੇ ਇਹ ਦੇ ਵਿੱਚ ਝੀਲ ਬਣਾ ਕੇ ਮਤਲਬ ਕਿ ਪਾਣੀ ਸਟੋਰ ਕਰਨਾ ਚਾਹੁੰਦੀ ਹੈ ਸਰਕਾਰ ਤਾਂ ਕਹਿੰਦੀ ਵੀ ਇਹ ਪਾਣੀ ਸਿੰਚਾਈ ਲਈ ਵਰਤਿਆ ਜਾਏਗਾ ਪਰ ਲੇਕਿਨ ਸਾਨੂੰ ਇਸ ਸਿੰਚਾਈ ਦੀ ਜ਼ਰੂਰਤ ਨਹੀਂ ਹੈ ਨਾ ਹੀ ਸਾਨੂੰ ਇਸ ਸਿੰਚਾਈ ਵਾਸਤੇ ਪਾਣੀ ਪੂਰਾ ਹੋ ਸਕਦਾ ਸਾਨੂੰ ਸਿੰਚਾਈ ਵਾਸਤੇ ਇਧਰੋਂ ਘਾਗਰ ਲੱਗਦਾ ਦੂਜੇ ਪਾਸੇ ਸਾਨੂੰ ਚੰਬੌਲੀ ਡਰੇਨ ਲੱਗਦੀ ਹੈ ਉਹ 24 ਘੰਟੇ ਜਿਹੜੇ ਇਹ ਸਾਰੇ ਚੱਲਦੇ ਰਹਿੰਦੇ ਆ ਇੰਜਨ ਆ ਰਾਈ ਅਸੀਂ ਪਾਣੀ ਚੱਕ ਕੇ ਅਸੀਂ ਆਪਣੇ ਸਿੰਚਾਈ ਨਾਲ ਮਤਲਬ ਕਿ ਆਪਣੇ ਜਿਹੜੇ ਖੇਤ ਨੇ ਉਹਨਾਂ ਦੇ ਵਿੱਚ ਗੁਜ਼ਾਰਾ ਕਰ ਰਹੇ ਆ ਪਾਣੀ ਉਲਾਉਂਦੇ ਆ ਲੇਕਿਨ ਜਿਹੜਾ ਸਰਕਾਰ ਦੀ ਪਾਲਿਸ ਹੈ 20 ਕਿੱਲਾਂ ਦੇ ਵਿੱਚ ਨਾ ਤਾਂ ਫਲੱਡ ਦਾ ਪਾਣੀ ਰੁਕਣਾ ਹੈ ਅਤੇ ਨਾ ਹੀ ਕੋਈ ਸਿੰਚਾਈ ਲਈ ਪੂਰਾ ਪਾਣੀ ਕਿਤੇ ਵਰਤਣਾ ਹੈ ਸੋ ਇਸ ਕਰਕੇ ਜਿਹੜੇ ਸਾਡੇ ਮਤਲਬ ਕਿ 20 ਏਕੜ ਦੇ ਵਿੱਚ ਲਗਾਏ ਜਾ ਰਿਹਾ ਪ੍ਰੋਜੈਕਟ ਇਸ ਨਾਲ 40 ਪਰਿਵਾਰ ਜਿਹੜੇ ਉਜੜ ਜਾਣਗੇ ਜਿਹੜੇ ਹਰ ਸਾਲ ਮਤਲਬ ਖੇਤੀ ਕਰਦੇ ਆ ਉਹਨਾਂ ਲਈ ਇੱਕ ਬਹੁਤ ਵੱਡੀ ਮੁਸੀਬਤ ਖੜੀ ਹੋ ਜਾਵੇਗੀ ਜਾਂ ਫਿਰ ਅਗਰ ਸਰਕਾਰ ਚਾਹੁੰਦੀ ਹੈ ਇਹ ਸਾਡੀ ਐਸੇ ਜ਼ਮੀਨ ਛੱਡ ਕੇ ਜਨਰਲ ਵਾਲੇ ਪਾਸੇ ਜਿੱਥੇ ਮਰਜ਼ੀ ਲਾ ਲੈਣ ਸਾਨੂੰ ਕੋਈ ਇਤਰਾਜ਼ ਨਹੀਂ ਹੈ ਭਾਵੇਂ ਇੱਥੇ ਟੋਟਲ ਵੈਸੇ 350 ਦੇ ਏਕੜ ਆਸ-ਪਾਸ ਜ਼ਮੀਨ ਹੈ ਟੋਟਲ ਚਾਂਦੂ ਪਿੰਡ ਦੀ ਔਰ ਜਿਹੜੀ ਜਨਰਲ ਤੌਰ ਤੇ ਹੈਗੀ ਜ਼ਮੀਨ ਉਹ 250 ਕਿੱਲੇ ਦੇ ਆਸ-ਪਾਸ ਹੈ ਠੀਕ ਹੈ ਦੂਜੇ ਪਾਸੇ ਲਾਲਣ ਸਾਨੂੰ ਕੋਈ ਇਤਰਾਜ਼ ਨਹੀਂ ਹੈ ਜਿਹੜਾ ਹੁਣ ਚਾਰ-ਚਾਰ ਪੰਜ-ਪੰਜ ਕਨਾਲ ਇੱਕ ਗਰੀਬ ਆਦਮੀ ਨੂੰ ਵਿਧਵਾਵਾਂ ਜਿਹੜੀਆਂ ਨੇ ਘਟੋੜ 10-15 ਵਿਧਵਾਵਾਂ ਨੇ ਉਹਨਾਂ ਨੂੰ ਇਹ ਮਿਲੀ ਹੋਈ ਹੈ ਲੇਕਿਨ ਇੱਕ ਬਹੁਤ ਵੱਡਾ ਜਿਹੜਾ ਹੈ ਸੰਕਟ ਖੜਾ ਹੋ ਜਾਊਗਾ ਐਸੀ ਪਰਿਵਾਰਾਂ ਦੇ ਸਾਹਮਣੇ ਹਾਂਜੀ ਸਰਕਾਰ ਪ੍ਰੋਜੈਕਟ ਸ਼ੁਰੂ ਕਰਦੀ ਹੈ ਤੁਹਾਡੇ ਵੱਲੋਂ ਕੀ ਐਕਸ਼ਨ ਹੋਊਗਾ ਅਸੀਂ ਪੂਰਾ ਵਿਰੋਧ ਕਰਾਂਗੇ ਜੀ ਇਹਦਾ ਸਾਨੂੰ ਕੁਝ ਵੀ ਕਰਨਾ ਪਵੇ ਇਸ ਜ਼ਮੀਨ ਨੂੰ ਰੋਕਣ ਵਾਸਤੇ ਪ੍ਰੋਜੈਕਟ ਰੋਕਣ ਵਾਸਤੇ ਸਾਨੂੰ ਕੁਝ ਵੀ ਕਰਨਾ ਪਵੇ ਸਰਕਾਰ ਨੂੰ ਅਸੀਂ ਹੁਣੇ ਇਹ ਗੱਲ ਕਹਿ ਰਹੇ ਆ ਅਸੀਂ ਬੇਨਤੀ ਕਰ ਰਹੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਜੇ ਪ੍ਰੋਜੈਕਟ ਲਗਾਣਾ ਹੈ ਤਾਂ ਤੁਸੀਂ ਕਿਸੇ ਹੋਰ ਪਿੰਡ ਚਲਾ ਲਓ ਆ ਮੰਡੇ ਵੀ ਮਕੋੜ ਪਿੰਡ ਹੈ 4400 ਕਿੱਲਾ ਜ਼ਮੀਨ ਹੈ ਖੱਗਰ ਦੇ ਨਾਲ ਲੱਗਦੀ ਜ਼ਮੀਨ ਹੈ ਉੱਥੇ ਪ੍ਰੋਜੈਕਟ ਲਾ ਲੈਣ ਤਾਂ ਸਾਡੀ ਜਿਹੜੀ ਜਰਨਲ ਹੈ ਹੋਰ ਪਾਸੇ ਉੱਥੇ ਲਾ ਲੈਣ ਪਰ ਲੇਕਿਨ ਐਸੀ ਪਰਿਵਾਰਾਂ ਦਾ ਜਿਹੜਾ ਉਜਾੜਾ ਹੋ ਰਿਹਾ ਉਹ ਅਸੀਂ ਨਹੀਂ ਉਜੜਨਾਂਗੇ ਅਸੀਂ ਵਿਧਾਇਕ ਹਲਕਾ ਲਹਿਰਾ ਗਾਗਾ ਬ੍ਰਿੰਦਰ ਗੋਇਲ ਜੀ ਨੂੰ ਵੀ ਮਿਲ ਚੁੱਕੇ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਹੈ ਕਿ ਤੁਹਾਡੀ ਸੁਣਵਾਈ ਜ਼ਰੂਰ ਕੀਤੀ ਜਾਵੇਗੀ ਚਾਂਦੂ ਪਿੰਡ ਵਿੱਚ ਡਰੇਨੇਜ ডিপਾਰਟਮੈਂਟ ਵੱਲੋਂ ਇੱਕ 20 ਏਕੜ ਜ਼ਮੀਨ ਜਿਹੜੀ ਆਇਡੈਂਟੀਫਾਈ ਕੀਤੀ ਹੈ ਜਿਹਦੇ ਵਿੱਚ ਕਗਰ ਰਿਵਰ ਦਾ ਜਿਹੜਾ ਪਾਣੀ ਦਾ ਓਵਰਫਲੋ ਡੂਰਿੰਗ ਫਲੱਡ ਸੀਜ਼ਨ ਉਹਨੂੰ ਉਸ ਵੱਡਾ ਇੱਕ ਤਲਾਬ ਬਣਾ ਕੇ ਉਹਦੇ ਵਿੱਚ ਸਟੋਰ ਕੀਤਾ ਜਾਵੇਗਾ ਔਰ ਇਰੀਗੇਸ਼ਨ ਲਈ ਯੂਜ਼ ਕੀਤਾ ਜਾਵੇਗਾ ਬਾਅਦ ਵਿੱਚ ਸੋ ਇਹ ਪ੍ਰੋਜੈਕਟ ਜਿਹੜਾ ਹੈ ਇਹ ਡਰੇਨੇਜ ਡਿਪਾਰਟਮੈਂਟ ਨੂੰ ਇਹਦਾ ਇਹਨੂੰ ਲਿਖਿਆ ਗਿਆ ਹੈ ਇਹਦੇ ਵਿੱਚ ಗ್ರಾಮ ਪੰਚਾਇਤ ਵੱਲੋਂ ਕਨਸਰਨਡ ಗ್ರಾಮ ਪੰਚਾਇਤ ਵੱਲੋਂ ਮਤਾ ਪਾ ਕੇ ਜਿਹੜਾ ਹੈ ਉਹ ਡੀਡੀਪੀਓ ਜਿਹੜੇ ਬੀਡੀਪੀਓ ਔਰ ਡੀਡੀਪੀਓ ਨੂੰ ਭੇਜ ਦਿੱਤਾ ਗਿਆ ਸੀ ਉਹ ਡੀਡੀਪੀਓ ਤੋਂ ਇਹ ਮਤਾ ਜਿਹੜਾ ਹੈ ਅੱਗੇ ਫਰਦਰ ਅਪਰੂਵਲ ਲਈ ਜ਼ਮੀਨ ਟਰਾਂਸਫਰ ਕੰਪਲੀਟ ਹੈ ਡਿਪਾਰਟਮੈਂਟ ਨਾਲ ਦਿੱਤੇ ਇਹ ਮਤਾ ਜਿਹੜਾ ਹੈ ਇਹ ਡਾਇਰੈਕਟਰ ਰੂਲ ਡਿਵੈਲਪਮੈਂਟ ਕੋਲ ਪਹੁੰਚੇਗਾ ਮੈਂ ਪਰਸਨਲੀ ਡਾਕਟਰ ਸਾਹਿਬ ਨਾਲ ਗੱਲ ਕਰਕੇ ਤੇ ਇਹਨੂੰ ਮਤੇ ਨੂੰ ਛੇਤੀ ਹੀ ਪੂਰਨ ਕਰਵਾਉਣਾ ਹੈ ਕਿ ਮੈਨੂੰ ਫਾਇਦਾ ਹੋਏ ਕਿਸਾਨਾਂ ਨੂੰ ਇਸ ਕੋਲ ਡੇਟਾ। ਦੇਖੋ ਇੱਕ ਤੇ ਜਿਹੜਾ ਘੱਗਰ ਦੇ ਵਿੱਚ ਪਾਣੀ ਦਾ ਓਵਰਫਲੋ ਆਉਂਦਾ ਹੈ ਉਹਦੇ ਨਾਲ ਲੋਕਾਂ ਦੀ ਫਸਲ ਖਰਾਬ ਹੁੰਦੀ ਹੈ ਹਰ ਸਾਲ ਜਾਨ ਮਾਲ ਨੂੰ ਨੁਕਸਾਨ ਹੁੰਦਾ ਹੈ। ਸੋ ਉਹ ਚੀਜ਼ ਐਲੀਮੀਨੇਟ ਹੋਏਗੀ ਇਹਦੇ ਵਿੱਚ ਪਾਣੀ ਦੀ ਵੱਡੀ ਗਿਣਤੀ ਵਿੱਚ ਕਿਉਂਕਿ ਤਕਰੀਬਨ 40 ਫੁੱਟ ਦਾ ਇਹ ਤਲਾਬ ਜਿਹੜਾ ਬਣੇਗਾ ਜਿਸ ਨਾਲ ਐਕਸੈਸ ਓਵਰਫਲੋ ਜਿਹੜਾ ਹੈ ਡੂਰਿੰਗ ਰੇਨੀ ਸੀਜ਼ਨ ਇਹਨੂੰ ਉਹ ਰੋਟੈਕ ਕਰ ਲੈਣਗੇ ਔਰ ਉਸ ਤੋਂ ਬਾਅਦ ਆਸ-ਪਾਸ ਦੇ ਏਰੀਆ ਜਿਹੜਾ ਹੈ ਉਹਦੇ ਵਿੱਚ ਇਹਦਾ ਪਾਣੀ ਜਿਹੜਾ ਹੈ ਉਹ ਸਿੰਚਾਈ ਲਈ ਯੂਜ਼ ਹੋਏਗਾ। ਸ਼ਡਿਊਲ ਕਾਸਟ ਲੋਕ ਉੱਥੇ ਥੋੜਾ ਪ੍ਰੋਟੈਸਟ ਕਰ ਰਹੇ ਨੇ ਉਹ ਕਹਿੰਦੇ ਅਸੀਂ ਇਸ ਜਗ੍ਹਾ ਤੋਂ ਉਹਨਾਂ ਰੋਟੀ ਖਾਣਿਆ ਸੀ ਇੱਥੇ ਖੇਤੀ ਕਰਦੇ ਹਾਂ। ਦੇਖੋ ਜੇ ਪੰਚਾਇਤੀ ਜ਼ਮੀਨ ਹੈ ਪੰਚਾਇਤੀ ਕਾਨੂੰਨਾਂ ਦੇ ਵਿੱਚ ਸਾਫ਼ ਸਪਸ਼ਟ ਜਿਹੜਾ ਹੈ ਦਿੱਤਾ ਹੋਇਆ ਹੈ ਕਿ 33% ਜ਼ਮੀਨ ਜਿਹੜੀ ਆ ਉਹ ਸ਼ਡਿਊਲ ਕਾਸਟ ਪਰਿਵਾਰ ਜਿਹੜੇ ਨੇ ਉਹ ਠੇਕੇ ਦੇ ਲੈ ਸਕਦੇ ਨੇ। ਸੋ ਜੇ ਇਸ ਜ਼ਮੀਨ ਦੇ 20 ਏਕੜ ਪੰਚਾਇਤ ਦੇ ਜਿਹੜੇ ਆ ਉਹ ਇਸ ਕੰਮ ਲਈ ਵਕਤੇ ਜਾਣਗੇ ਉਸ ਤੋਂ ਬਾਅਦ ਜਿਹੜੀ ਜ਼ਮੀਨ ਬਚਦੀ ਹੈ ਉਸ ਜ਼ਮੀਨ ਦੇ ਵਿੱਚੋਂ 33% ਦੇ ਲਈ ਜਿਹੜੇ ਸ਼ਰੂ ਕਾਸਟ ਫੈਮਲੀਆਂ ਨੇ ਉਹ एलिਜੀਬਲ ਨੇ ਔਰ ਸਾਡਾ ਪੰਚਾਇਤ ਡਿਪਾਰਟਮੈਂਟ ਜਿਹੜਾ ਉਹ ਇਸ ਚੀਜ਼ ਨੂੰ ਇਨਸ਼ੋਰ ਕਰਦਾ ਹੈ ਕਿ ਜਿਹੜੇ ਜਿੰਨੀ ਪਰਸੈਂਟੇਜ ਕਾਨੂੰਨ ਨੇ ਦਿੱਤੀ ਹੋਈ ਹੈ ਕਿ ਇਹਨੇ ਦਰਦਪਾਈ ਚੜ੍ਹ ਦੇ ਲੋਕਾਂ ਨੂੰ ਜਿਹੜਾ ਹੈ ਠੇਕੇ ਉੱਤੇ ਦੇਣੀ ਹੈ ਉਹ ਠੇਕੇ ਉੱਤੇ ਦਵਾਵਾਂਗੇ ਸੋਨੂੰ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰਨ ਦਿਨਿਕ ਸਵੇਰਾ ਟੀਵੀ YouTube Facebook Instagram X aur WhatsApp channel par